ਅਕਸਰ ਇਹ ਦੋ ਗੱਲਾਂ ਸਾਨੂੰ ਖੁਸ਼ ਹੋਣ ਤੋਂ ਰੋਕਦੀਆਂ ਨੇ, ਅਤੀਤ ਵਿੱਚ ਜਿਉਣਾ ਤੇ ਦੇਖਦੇ ਰਹਿਣਾ ਕਿ ਦੂਸਰਾ ਕੀ ਕਰ ਰਿਹਾ ਹੈ। ਜੇਕਰ ਮਿੱਤਰਤਾ ਤੁਹਾਡੀ ਕਮਜ਼ੋਰੀ ਹੈ ਤਾਂ ਯਾਦ ਰੱਖੋ ਕਿ ਤੁਸੀਂ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਲੋਕਾਂ ਵਿੱਚੋਂ ਇੱਕ ਹੋ। ਰੇਸ ਵਿੱਚ ਜਿੱਤਣ ਵਾਲਾ ਘੋੜਾ ਨਹੀਂ ਜਾਣਦਾ ਕਿ ਕਾਮਯਾਬੀ ਕੀ ਹੁੰਦੀ ਹੈ। ਉਹ ਦੌੜਦਾ ਹੈ ਤਾਂ ਬਸ ਆਪਣੇ ਮਾਲਕ ਤੋਂ ਮਿਲਣ ਵਾਲੀ ਤਕਲੀਫ ਤੋਂ। ਜੇਕਰ ਤੁਸੀਂ ਕਦੇ ਆਪਣੇ ਆਪ ਨੂੰ ਤਕਲੀਫ ਵਿੱਚ ਪਾਓ ਤਾਂ ਸਮਝ ਜਾਣਾ ਕਿ ਤੁਹਾਡਾ ਮਾਲਕ ਯਾਨੀ ਕਿ ਈਸ਼ਵਰ ਇਹੀ ਚਾਹੁੰਦਾ ਹੈ ਕਿ ਜਿੱਤ ਤੁਹਾਡੀ ਹੀ ਹੋਵੇ। ਇਨਸਾਨ ਦੀ ਆਰਥਿਕ ਸਥਿਤੀ ਭਾਵੇਂ ਕਿੰਨੀ ਵੀ ਕਮਜ਼ੋਰ ਕਿਉਂ ਨਾ ਹੋਵੇ, ਪਰ ਜੀਵਨ ਦਾ ਸਹੀ ਆਨੰਦ ਲੈਣ ਲਈ ਉਸ ਦੀ ਮਾਨਸਿਕ ਸਥਿਤੀ ਚੰਗੀ ਹੋਣੀ ਚਾਹੀਦੀ ਹੈ। ਕਈ ਵਾਰ ਸਾਡੀ ਜ਼ਿੰਦਗੀ 'ਚ ਕੁਝ ਲੋਕ ਬਸ ਕੁਝ ਪਲਾਂ ਦੀ ਹੀ ਖੁਸ਼ੀ ਬਣ ਕੇ ਆਉਂਦੇ ਨੇ। ਕਿਸੇ ਦੀ ਜ਼ਿੰਦਗੀ ਵਿੱਚੋਂ ਚਲੇ ਜਾਣਾ ਬਿਲਕੁਲ ਗਲਤ ਨਹੀਂ ਹੈ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਹਨਾਂ ਲਈ ਕੋਈ ਅਹਿਮੀਅਤ ਨਹੀਂ ਰੱਖਦੇ। ਤੁਹਾਨੂੰ ਹਮੇਸ਼ਾ ਕਿਸੇ ਹੋਰ ਦੀ ਜ਼ਿੰਦਗੀ 'ਚ ਆਪਣੀ ਜਗ੍ਹਾ ਪਤਾ ਹੋਣੀ ਚਾਹੀਦੀ ਹੈ। ਜੇਕਰ ਲੋੜ ਤੋਂ ਜ਼ਿਆਦਾ ਕਿਸੇ ਤੋਂ ਉਮੀਦ ਰੱਖੋਗੇ ਤਾਂ ਤੁਸੀਂ ਆਪਣੇ ਆਪ ਨੂੰ ਹੀ ਦੁੱਖ ਪਹੁੰਚਾਓਗੇ। ਬਣਾਉਣ ਵਾਲਾ ਇਨਸਾਨ ਤਾਂ ਬਣਾ ਰਿਹਾ ਹੈ, ਪਰ ਇਨਸਾਨ ਇਨਸਾਨ ਨਹੀਂ ਬਣ ਪਾ ਰਿਹਾ। ਤਕਲੀਫ ਹੋਣੀ ਜਾਂ ਦੁੱਖ ਪਹੁੰਚਣਾ ਜ਼ਿੰਦਗੀ ਜਿਉਣ ਦਾ ਇੱਕ ਹਿੱਸਾ ਹੈ, ਪਰ ਜੇਕਰ ਅੱਜ ਤੁਸੀਂ ਉਸ ਵਿੱਚੋਂ ਬਾਹਰ ਨਹੀਂ ਆਓਗੇ ਤਾਂ ਤੁਹਾਡੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਨਵੇਂ ਰਿਸ਼ਤੇ ਨਾ ਬਣਨ ਤਾਂ ਅਫਸੋਸ ਨਾ ਕਰੋ, ਪੁਰਾਣੇ ਨਾ ਟੁੱਟ ਜਾਣ, ਬਸ ਇੰਨਾ ਖਿਆਲ ਜ਼ਰੂਰ ਰੱਖੋ। ਜੇਕਰ ਕੋਈ ਇਨਸਾਨ ਤੁਹਾਨੂੰ ਸੱਚੇ ਦਿਲ ਤੋਂ ਪਿਆਰ ਕਰਦਾ ਹੈ, ਉਹ ਕਦੇ ਵੀ ਤੁਹਾਨੂੰ ਆਪਣੇ ਆਪ ਤੋਂ ਦੂਰ ਨਹੀਂ ਹੋਣ ਦੇਵੇਗਾ, ਚਾਹੇ ਕਿੰਨਾ ਵੀ ਬੁਰਾ ਵਕਤ ਕਿਉਂ ਨਾ ਹੋਵੇ। ਕਦੇ ਵੀ ਉਸ ਜਗ੍ਹਾ ਜਾਂ ਇਨਸਾਨ ਕੋਲ ਮੁੜ ਕੇ ਨਾ ਜਾਓ ਜਿੱਥੇ ਤੁਹਾਨੂੰ ਠੋਕਰ ਵੱਜੀ ਹੋਵੇ, ਜਿਸ ਨੇ ਤੁਹਾਡਾ ਦਿਲ ਤੋੜਿਆ ਹੋਵੇ। ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ, ਜੇਕਰ ਉਹ ਇਨਸਾਨ ਤੁਹਾਨੂੰ ਦੁੱਖ ਦਿੰਦਾ ਹੈ ਤਾਂ ਉੱਥੇ ਚੁੱਪ ਰਹਿਣਾ ਹੀ ਸਹੀ ਰਹੇਗਾ, ਕਿਉਂਕਿ ਜੇਕਰ ਉਸ ਇਨਸਾਨ ਲਈ ਤੁਹਾਡਾ ਪਿਆਰ ਹੀ ਕਾਫੀ ਨਹੀਂ ਸੀ ਤਾਂ ਤੁਹਾਡੇ ਸ਼ਬਦਾਂ ਨਾਲ ਵੀ ਉਸ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਤੁਸੀਂ ਕਿਸੇ ਰਿਸ਼ਤੇ ਵਿੱਚ ਖੁਸ਼ ਰਹਿਣ ਲਈ ਤੇ ਚੰਗੀਆਂ ਯਾਦਾਂ ਜੋੜਨ ਲਈ ਹੁੰਦੇ ਹੋ, ਨਾ ਕਿ ਰੋਣ ਲਈ ਜਾਂ ਦੁਖੀ ਰਹਿਣ ਲਈ। ਦਿਲ 'ਚ ਜ਼ਖਮ ਦੇ ਜਾਂਦੀਆਂ ਨੇ ਉਹਨਾਂ ਦੀਆਂ ਨਿਗਾਹਾਂ, ਮੁੜ ਮੁੜ ਕੇ ਦੇਖਣ ਵਾਲੇ ਜਦੋਂ ਦੇਖ ਕੇ ਮੁੜ ਜਾਂਦੇ ਨੇ।
ਜੇਕਰ ਤੁਹਾਨੂੰ ਅੱਗੇ ਵਧਣ ਲੱਗਿਆਂ ਤਕਲੀਫ ਹੋਵੇ, ਭਾਵ ਕਿਸੇ ਦੀ ਜ਼ਿੰਦਗੀ ਵਿੱਚੋਂ ਜਾਣ ਲੱਗਿਆਂ ਦੁੱਖ ਹੋਵੇ, ਤਾਂ ਤੁਸੀਂ ਉਸ ਦੇ ਦਰਦ ਨੂੰ ਮਹਿਸੂਸ ਕਰੋ ਜੋ ਤੁਸੀਂ ਇੰਨਾ ਸਮਾਂ ਉਸ ਰਿਸ਼ਤੇ ਨੂੰ ਸੰਭਾਲਣ ਲਈ ਸਹਿਨ ਕੀਤਾ ਸੀ। ਹਮੇਸ਼ਾ ਯਾਦ ਰੱਖੋ ਕਿ ਜੋ ਵਿਅਕਤੀ ਤੁਹਾਡੇ ਨਾਲ ਦਿਲੋਂ ਗੱਲ ਕਰਦਾ ਹੈ, ਉਸ ਨਾਲ ਕਦੇ ਵੀ ਦਿਮਾਗ ਨਾਲ ਗੱਲ ਨਾ ਕਰੋ। ਤੁਹਾਡੇ ਨਜ਼ਰੀਏ ਮੁਤਾਬਕ ਹੀ ਤੁਹਾਡੇ ਨਾਲ ਚੰਗਾ ਜਾਂ ਬੁਰਾ ਹੋਵੇਗਾ। ਇਸ ਤੋਂ ਜ਼ਿਆਦਾ ਦੁੱਖ ਕਿਸੇ ਗੱਲ ਤੋਂ ਨਹੀਂ ਹੁੰਦਾ ਜਦੋਂ ਉਹੀ ਇਨਸਾਨ ਤਕਲੀਫ ਪਹੁੰਚਾਵੇ ਜਿਸ ਤੋਂ ਤੁਸੀਂ ਕਦੇ ਵੀ ਇਹ ਉਮੀਦ ਨਾ ਕੀਤੀ ਹੋਵੇ। ਜੇਕਰ ਰੱਬ ਤੁਹਾਡੀ ਜ਼ਿੰਦਗੀ 'ਚ ਕੋਈ ਇੱਦਾਂ ਦਾ ਇਨਸਾਨ ਖੋ ਸਕਦਾ ਜਿਸ ਨੂੰ ਖੋਣ ਬਾਰੇ ਤੁਸੀਂ ਕਦੇ ਸੋਚਿਆ ਨਾ ਹੋਵੇ, ਤਾਂ ਉਹ ਤੁਹਾਨੂੰ ਇੱਦਾਂ ਦੇ ਇਨਸਾਨ ਨਾਲ ਮਿਲਵਾ ਵੀ ਸਕਦਾ ਹੈ ਜਿਸ ਨੂੰ ਪਾਉਣ ਬਾਰੇ ਤੁਸੀਂ ਕਦੇ ਸੋਚਿਆ ਨਾ ਹੋਵੇ। ਕੋਈ ਵੀ ਇਨਸਾਨ ਇਸ ਲਈ ਨਹੀਂ ਰੋਂਦਾ ਕਿ ਉਹ ਕਮਜ਼ੋਰ ਹੈ, ਬਲਕਿ ਉਹ ਇਸ ਲਈ ਰੋਂਦਾ ਹੈ ਕਿਉਂਕਿ ਉਹ ਉਸ ਸਮੇਂ ਤੋਂ ਬਹੁਤ ਕੁਝ ਸਹਿ ਰਿਹਾ ਹੁੰਦਾ ਹੈ। ਕਦੇ ਵੀ ਇੱਦਾਂ ਦੇ ਇਨਸਾਨ ਲਈ ਆਪਣਾ ਵਕਤ ਬਰਬਾਦ ਨਾ ਕਰੋ ਜੋ ਤੁਹਾਡੇ ਨਾਲ ਸਿਰਫ ਉਸ ਸਮੇਂ ਹੀ ਰਹੇ ਜਦੋਂ ਤੁਸੀਂ ਉਸ ਦੇ ਕੰਮ ਆ ਸਕੋ। ਕੋਈ ਤੁਹਾਡੇ ਨਾਲ ਕਿਸ ਤਰ੍ਹਾਂ ਪੇਸ਼ ਆ ਰਿਹਾ ਹੈ, ਉਸ ਵੱਲ ਧਿਆਨ ਦੇਵੋ ਤਾਂ ਜੋ ਤੁਸੀਂ ਉਸ ਦੀ ਨੀਅਤ ਨੂੰ ਪਹਿਚਾਣ ਸਕੋ। ਜਦੋਂ ਕਿਸੇ ਮੁਸੀਬਤ ਦਾ ਹੱਲ ਨਾ ਹੋਵੇ, ਉਹ ਫਿਰ ਮੁਸੀਬਤ ਨਹੀਂ ਰਹਿ ਜਾਂਦੀ, ਸਗੋਂ ਉਹ ਇੱਕ ਸੱਚ ਬਣ ਜਾਂਦਾ ਹੈ ਜਿਸ ਨੂੰ ਅਪਣਾ ਲੈਣ ਵਿੱਚ ਹੀ ਭਲਾਈ ਹੁੰਦੀ ਹੈ। ਕਿਸੇ ਦੀਆਂ ਰਾਹਾਂ 'ਚ ਫੁੱਲ ਵਿਛਾਓ ਜਾਂ ਨਾ, ਪਰ ਆਪਣੇ ਬੁੱਲਾਂ ਤੇ ਹਰ ਕਿਸੇ ਲਈ ਦੁਆਵਾਂ ਜ਼ਰੂਰ ਰੱਖੋ। ਤੁਹਾਡੀ ਜ਼ਿੰਦਗੀ 'ਚ ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਕਿਸ ਨੇ ਦੁੱਖ ਦਿੱਤਾ ਜਾਂ ਕਿਸ ਨੇ ਤੁਹਾਡਾ ਦਿਲ ਦੁਖਾਇਆ, ਸਗੋਂ ਇਹ ਜ਼ਰੂਰੀ ਹੈ ਕਿ ਕਿਸ ਨੇ ਤੁਹਾਨੂੰ ਦੁਬਾਰਾ ਹੱਸਣਾ ਸਿਖਾਇਆ। ਕਿਸੇ ਤੋਂ ਜ਼ਿਆਦਾ ਉਮੀਦਾਂ ਲਗਾ ਕੇ ਹੀ ਅਸੀਂ ਕਈ ਵਾਰ ਖੁਦ ਨੂੰ ਦੁੱਖ ਪਹੁੰਚਾ ਲੈਂਦੇ ਹਾਂ। ਕਰਮ ਦੇ ਕੋਲ ਨਾ ਕਾਗਜ਼ ਹੈ ਨਾ ਕਿਤਾਬ ਹੈ, ਫਿਰ ਵੀ ਉਸ ਦੇ ਕੋਲ ਸਾਰੇ ਜਗਤ ਦਾ ਹਿਸਾਬ ਹੈ। ਗਲਤ ਲੋਕਾਂ ਦੀ ਜਿੱਤ ਉਸ ਸਮੇਂ ਤੈਅ ਹੋ ਜਾਂਦੀ ਹੈ ਜਦੋਂ ਸਹੀ ਲੋਕ ਚੁੱਪ ਹੋ ਜਾਂਦੇ ਨੇ। ਹਰ ਚੀਜ਼ ਉੱਥੇ ਹੀ ਮਿਲ ਜਾਂਦੀ ਹੈ ਜਿੱਥੇ ਉਹ ਗਵਾਚੀ ਹੋਵੇ, ਪਰ ਵਿਸ਼ਵਾਸ ਉੱਥੇ ਕਦੇ ਨਹੀਂ ਮਿਲਦਾ ਜਿੱਥੇ ਇੱਕ ਵਾਰ ਗਵਾਚ ਜਾਵੇ। ਹਮੇਸ਼ਾ ਯਾਦ ਰੱਖੋ, ਹਰ ਕੋਈ ਚਾਹੇਗਾ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਚੰਗਾ ਕਰੋ, ਪਰ ਕਦੇ ਵੀ ਕੋਈ ਇਹ ਨਹੀਂ ਚਾਹੇਗਾ ਕਿ ਤੁਸੀਂ ਉਸ ਨਾਲੋਂ ਜ਼ਿਆਦਾ ਚੰਗਾ ਕਰੋ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਫਿਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।